ਸਰ ਕੀ ਨਾਮ ਹੈ ਤੁਹਾਡਾ ਮੈਂ ਨਾਮ ਹੈ ਦੀਪਕ ਮਹਿਤਾ ਜੀ ਜਿੱਤ ਵਿੱਚ ਕੀ ਘਟਨਾ ਵਾਪਰੀ ਹੈ ਮੇਰੇ ਬੱਚੇ ਦਾ ਮੇਰਾ ਬੱਚਾ ਜੀ ਗਲੀ ਚ ਨਾ ਸਾਈਕਲ ਚਲਾ ਰਿਹਾ ਸੀਗਾ ਤੇ ਦੋ ਤਿੰਨ ਬੱਚੇ ਆਏ ਕਹਿੰਦੇ ਅੰਕਲ ਪਤੰਗ ਗਿਰ ਗਿਆ ਕੋਠੇ ਤੇ ਮੈਂ ਕਿਹਾ ਲੈ ਲਓ ਪੁੱਤ ਮੈਂ ਕੀ ਕਰਨਾ ਮੈਂ ਤਾਂ ਬਣਾਉਂਦਾ ਨਹੀਂਗਾ ਪਤੰਗ ਉਹ ਪਤੰਗ ਲੈ ਕੇ ਨਿਕਲ ਗਏ ਤੇ ਮੈਂ ਬਾਹਰ ਆ ਕੇ ਦੇਖਿਆ ਮੇਰਾ ਬੱਚਾ ਕਹਿੰਦਾ ਮੇਰੇ ਨਾ ਪਾਪਾ ਇੱਥੇ ਹਾਈ ਹੋ ਗਈ ਜਾਂ ਦੇਖਿਆ ਤੇ ਕੱਟ ਲੱਗ ਗਿਆ ਮੈਂ ਫਟਾਫਟ ਲੈ ਕੇ ਡਾਕਟਰ ਦੇ ਭੱਜਿਆ ਤੇ ਜਦ ਮੈਂ ਸਟੀਚੀ ਲਵਾ ਕੇ ਬੱਚੇ ਦੇ ਵਾਪਸ ਆਇਆ ਤਾਂ ਮੇਰੇ ਗਵੰਡੀ ਨੇ ਮੈਨੂੰ ਦੱਸਿਆ ਕਿ ਬੱਚੇ ਨਾ ਗਾਟੀਆਂ ਲਈ ਫਿਰਦੇ ਸੀਗੇ ਜਦ ਦੇਖਿਆ ਕਿ ਉਹ ਡੋਰ ਸੀਗੀ ਪਲਾਸਟਿਕ ਦੀ ਮੈਂ ਬੱਚਿਆਂ ਦੇ ਘਰੇ ਚਲਾ ਗਿਆ ਜਿਹੜੇ ਬੱਚੇ ਸੀਗੇ ਮੈਂ ਕਿ ਪੁੱਤ ਤੁਸੀਂ ਪਟੰਗ ਲੈ ਕੇ ਗਏ ਸੀ ਕਹਿੰਦੇ ਹਾਂਜੀ ਉੱਥੇ ਥੋੜੇ ਨਾ ਲੜਕੇ ਦੇ ਬੇਡੇ ਦੇ ਕੀ ਟੱਕ ਲੱਗ ਗਿਆ ਸੀ ਗਲੇ ਤੇ ਮੈਂ ਕਿ ਪੁੱਤ ਦੱਸ ਕੇ ਤਾਂ ਜਾਣਾ ਸੀਗਾ ਫਿਰ ਦੱਸ ਕੇ ਵੀ ਨਹੀਂਗੇ ਭੱਜ ਗਏ ਕਹਿੰਦੇ ਸਾਨੂੰ ਅੰਕ ਲੱਗਿਆ ਕਿ ਨਾ ਕੋਈ ਡੋਰ ਅਕੀ ਖਿੱਚ ਰਿਹਾ ਤੇ ਉਹ ਉਹਨੇ 3-4 ਵਾਰ ਖਿੱਚਤੀ ਉਹ ਚੱਕ ਉਹਦੇ ਤੇ ਕਰਕੇ ਬੱਚੇ ਦੇ ਗਲੇ ਦੇ ਘੱਟ ਪੈ ਗਿਆ ਤੇ ਡਾਕਟਰ ਨੂੰ ਅਸੀਂ ਪੁੱਛਿਆ ਕਿ ਕੋਈ ਘਬਰਾਨ ਦੀ ਲੋੜ ਗੱਲ ਤਾਂ ਨਹੀਂ ਕਹਿੰਦੇ ਕਿ ਤੁਸੀਂ ਇਹ ਲੱਗ ਚਲੋ ਕਿ ਰੱਬ ਦਾ ਸ਼ੁਕਰ ਹੈ ਕਿ ਬਚਾਅ ਹੋ ਗਿਆ ਨਹੀਂ ਤਾਂ ਕੋਈ ਘਟਨਾ ਹੋ ਸਕਦੀ ਸੀਗੀ ਕਿ ਬਿਲਕੁਲ 19 20 ਦਾ ਫਰਕ ਰਹਿ ਗਿਆ ਸੀਗਾ ਨਾੜਾਂ ਤੱਕ ਦਾ ਇਹ ਬੱਚਾ ਖੇਡ ਰਿਹਾ ਸੀ ਬੱਚਾ ਨੋਰਮਲ ਸਾਈਕਲ ਚਲਾ ਰਿਹਾ ਸੀਗਾ ਗਲੀ 'ਚ ਜੀ ਇਹਨੂੰ ਤਾਂ ਸ਼ੌਂਕ ਵੀ ਨਹੀਂ ਕਰਨਾ ਪਤੰਗ ਦਾ ਨਾ ਪਟਾਕਿਆਂ ਦਾ ਕੋਈ ਸ਼ੌਂਕ ਨਹੀਂਗਾ ਇਹਨੂੰ ਤੇ ਕਿੰਨੇ ਸਾਲ ਦਾ ਬੱਚਾ ਜੀ ਬੱਚਾ 4 ਸਾਲ ਦਾ ਜੀ ਸਾਡੇ ਕਿਹੜੀ ਕਲਾਸ ਚ ਪੜ੍ਹਦੇ ਹਲੇ ਪਲੇ ਵਿੱਚ ਹੈ ਜੀ ਪਲੇ ਵਿੱਚ ਸਕੂਲ ਜੀ ਹੁੰਦਾ ਨਰਸਰੀ ਚ ਹੈ ਚਾਈਨਾ ਡੋਰ ਸੀਗੀ ਜੀ ਹਾਂਜੀ ਚਾਈਨਾ ਡੋਰ ਸੀਗੀ ਜੀ ਇਹ ਜੀ ਤੇ ਕੀ ਮੰਗ ਕੀ ਕਰਦੇ ਹੋ ਤੁਸੀਂ ਜਿੱਦਾਂ ਕਿ ਮਤਲਬ ਸਰਕਾਰ ਵੱਲੋਂ ਜੇ ਕਹਿੰਦੀ ਇੱਕ ਤਰ੍ਹਾਂ ਨਾਲ ਬੈਨ ਹੈ ਇਹ ਦੋ ਫਿਰ ਵੀ ਵਿਕਰੀ ਹੈ ਤੇ ਇੱਕ ਬਚਾਅ ਹੋਊਗਾ ਤੁਹਾਡੇ ਬੱਚੇ ਹਲੇ ਤਾਂ ਅਸੀਂ ਇਹ ਦੇਖਿਆ ਇਸ ਚੀਜ਼ ਤੋਂ ਹਨਾਣਾ ਕਿ ਸੀਜ਼ਨ ਵੀ ਨਹੀਂਗਾ ਪਤੰਗਾ ਦਾ ਕਿ ਡੋਰਾ ਕਿੱਥੋਂ ਗਈ ਕਿ ਨਾਲੇ ਇਸ ਤੇ ਬੈਨ ਵੀ ਹੈ ਕੀ ਸਰਕਾਰ ਨੂੰ ਚਾਹੀਦਾ ਹੈ ਕਿ ਹੋਰ ਕੋਈ ਘਟਨਾ ਘਟਣ ਤੋਂ ਪਹਿਲਾਂ ਪਹਿਲਾਂ ਇਸ ਤੇ ਕੋਈ ਨਾ ਕੋਈ ਸਖਤ ਕਾਰਵਾਈ ਕੀਤੀ ਜਾਵੇ ਕਿ ਸ਼ਹਿਰ ਦੇ ਵਿੱਚ ਡੋਰ ਬੀਕੇ ਨਾ ਕਿ ਜਿਨ੍ਹਾਂ ਕੋਲ ਵੀ ਹੈਗੀ ਹੈ ਉਹਨਾਂ ਤੇ ਸਖਤ ਤੋਂ ਸਖਤ ਐਕਸ਼ਨ ਲੱਤਾ ਜਾਵੇ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਕੀ ਨਾਮ ਹੈ ਜੀ ਤੁਹਾਡਾ ਮੇਰਾ ਰੁਪਾਲੀ ਰੁਪਾਲੀ ਜੀ ਬੱਚੇ ਦੇ ਜਿਹੜੇ ਕੱਟ ਲੱਗਿਆ ਹੈ ਦਰਦ ਤੇ ਕੀ ਕਹਿਣਾ ਚਾਹੀਦਾ ਹੈ ਮੈਂ ਤਾਂ ਬਸ ਇਹੀ ਮੰਗ ਕਰਦੀ ਆ ਵੀ ਜਿਹੜੇ ਚਾਈਨਾ ਡੋਰ ਹੈ ਨਾ ਇਸ ਨੂੰ ਬੈਨ ਕੀਤਾ ਜਾਵੇ ਇਹ ਤਾਂ ਅੱਜ ਸਾਡੇ ਬੱਚੇ ਨਾਲ ਹੋਇਆ ਅਸੀਂ ਨਹੀਂ ਚਾਹਦੇ ਕਿਸੇ ਹੋਰ ਬੱਚੇ ਦੇ ਨਾਲ ਐਵੇਂ ਹੋਵੇ ਅਸੀਂ ਅੱਜ ਇਸ ਦਰਦ ਨੂੰ ਮਹਿਸੂਸ ਕਰ ਰਹੇ ਹਾਂ ਵੀ ਜਿਹੜੇ ਪੰਛੀ ਵੀ ਉੱਪਰ ਉੱਡਦੇ ਨੇ ਉਹ ਜਦੋਂ ਗਿਰਦੇ ਨੇ نیچے ਤਾਂ ਆਪਾਂ ਸ਼ਾਇਦ ਕਹਿ ਦਿੰਨੇ ਕੋਈ ਨਾ ਪੰਛੀ ਹੈ ਹਨਾ ਪਰ ਅੱਜ ਜੇ ਸਾਡੇ ਬੱਚੇ ਨਾਲ ਹੋਇਆ ਸਾਨੂੰ ਪਤਾ ਹੈ ਸਾਡੇ ਬੱਚੇ ਨੂੰ ਇਸ ਚੀਜ਼ ਦਾ ਸ਼ੌਂਕ ਵੀ ਨਹੀਂ ਨਾ ਉਹਨੂੰ ਪਤਾ ਹੈ ਬਟ ਫੇਰ ਵੀ ਉਸ ਬੱਚੇ ਦੇ ਇਹ ਨਾ ਬੜਾ ਹੋ ਗਿਆ ਇਹ ਉਹਨੇ ਨੁਕਸਾਨ ਇੰਨਾ ਚੱਲ ਰਿਹਾ ਹੈ ਬੱਚਾ ਅਸੀਂ ਇਹੀ ਚਾਹੁੰਦੇ ਹਾਂ ਵੀ ਇਹ ਚਾਈਨਾ ਡੋਰ ਤੇ ਬੈਨ ਹੈਗਾ ਤਾਂ ਇਹਨੂੰ ਬਿਕਨਾ ਨਹੀਂ ਚਾਹੀਦਾ ਔਰ ਜਿਹੜੇ ਵੀ ਇਸ ਨੂੰ ਕਰ ਰਹੇ ਨੇ ਵੇਚ ਰਹੇ ਨੇ ਉਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਬੱਚਾ ਖੇਡ ਰਿਹਾ ਸੀਗਾ ਹਾਂਜੀ ਉਹ ਬੱਚਾ ਸੰਡੇ ਦਾ ਦਿਨ ਸੀ ਬੱਚਾ ਬਾਹਰ ਸਾਈਕਲ ਚਲਾ ਰਿਹਾ ਸੀ ਬੱਚਾ ਹਲੇ ਸਾਈਕਲ ਲੈ ਕੇ ਨਿਕਲਿਆ ਹੀ ਸੀ ਉਹਨੂੰ ਨਹੀਂ ਪਤਾ ਲੱਗਿਆ ਕੀ ਹੋਇਆ ਉਹ ਬੱਚਾ ਉੱਥੇ ਹੀ ਖੜ ਗਿਆ ਜਦੋਂ ਉਹਦੇ ਟੱਕ ਲੱਗਿਆ ਨਾ ਜਦੋਂ ਜਦ ਡੋਰ ਨਿਕਲੀ ਤਾਂ ਉਹ ਇੱਕਦਮ ਘਰ ਆ ਕੇ ਉਹਨੇ ਕਿਹਾ ਵੀ ਮੇਰੇ ਇੱਥੇ ਦਰਦ ਹੋ ਰਿਹਾ ਜਦ ਅਸੀਂ ਦੇਖਿਆ ਉਹਦੇ ਕੱਟ ਲੱਗਿਆ ਹੋਇਆ ਸੀ ਅਸੀਂ ਉਸੇ ਤਰ੍ਹਾਂ ਉਹਨੂੰ ਲੈ ਕੇ ਬਸ ਡਾਕਟਰ ਦੇ ਗਏ ਆ ਤੇ ਉਹਨਾਂ ਨੇ ਉੱਥੇ ਜਾ ਕੇ ਸਾਨੂੰ ਕਿਹਾ ਕਿ ਇਹਦੇ ਸਟਿਚਸ ਲੱਗਣਗੇ ਬੱਚੇ ਦੇ